ਹੁਣ ਹਾਸੇ ਦੀ ਗੱਲ ਕਰਨ ਵਾਸਤੇ ਕੋਈ ਜ਼ਰੂਰੀ ਤੇ ਨਹੀਂ ਹੈਗਾ ਕਿ ਬੰਦਾ ਅਤ ਨੀਚ ਦਰਜੇ ਦੀ ਗੱਲ ਕਰਕੇ ਹੱਸਣ ਦੀ ਕੋਸ਼ਿਸ਼ ਕਰੇ, ਇਹ ਕੋਈ ਜ਼ਰੂਰੀ ਤੇ ਨਹੀਂ ਹੈਗਾ। ਭਾਈ ਸੁਥਰਾ ਜੀ ਹਮੇਸ਼ਾ ਹੀ ਹਾਸ ਰਸ ਕਰਦੇ ਸੀ। ਜਿੰਨੀਆਂ ਸਾਖੀਆਂ ਤੁਸੀਂ ਉਹਨਾਂ ਦੀਆਂ ਸੁਣੋਗੇ, ਉਹਨਾਂ ਦੇ ਵਿੱਚ ਹਾਸ ਰਸ ਹੈ। ਸੰਗਤ ਆਈ ਹੈ, ਸੰਗਤ ਦਰਬਾਰ ਵਿੱਚ ਬੈਠੀ ਹੈ, ਭਾਈ ਸੁਥਰੇ ਨੇ ਬਾਹਰੋਂ ਸੰਗਤ ਦੇ ਜੋੜੇ ਚੁੱਕੇ ਤੇ ਦੁਕਾਨ ਤੇ ਵੇਚਤੇ ਤੇ ਭਾਈ ਨੂੰ ਕਿਹਾ ਵੀ ਜਿੰਨੇ ਲੱਡੂ ਇਹਦੇ ਮਿਲ ਸਕਦੇ ਨੇ ਉਹ ਦੇ ਦੇ। ਉਹਨੇ ਇੱਕ ਦੋ ਟੋਕਰੇ ਲੱਡੂਆਂ ਦੇ ਬਣੇ ਹੋਣੇ ਨੇ। ਜਦੋਂ ਨੂੰ ਸੰਗਤ ਦਰਬਾਰ ਚੋਂ ਬਾਹਰ ਆਈ, ਉਦੋਂ ਨੂੰ ਭਾਈ ਸੁਥਰਾ ਜੀ ਲੱਡੂ ਲੈ ਕੇ ਬੈਠੇ ਸੀ। ਜਿਹੜਾ ਆਵੇ ਕਵੇ ਲੱਡੂ ਲਓ ਜੀ, ਉਹ ਕਵੇ, ਕਹਿੰਦੇ ਭਾਈ ਸੁਥਰਾ ਜੀ ਇਹ ਲੱਡੂ ਕਾਹਦੇ ਨੇ? ਉਹ ਕਹਿੰਦੇ ਭਾਈ ਤੁਹਾਡੇ ਜੋੜਿਆਂ ਦੇ ਸਦਕੇ ਨੇ। ਅੱਛਾ, ਗਾਂਹ ਜਾਣ ਵੇਖਣ ਤੇ ਜੋੜੇ ਹੈ ਹੀ ਨਹੀਂ। ਉਦੋਂ ਤੱਕ ਲੱਡੂ ਖਾ ਲਿਆ ਉਹਨਾਂ ਨੇ। ਦੂਜਾ ਆਇਆ, ਉਹਨੂੰ ਲੱਡੂ ਦਿੱਤਾ, ਉਹਨੇ ਕਿਹਾ ਲੱਡੂ ਕਾਹਦੇ ਨੇ ਭਾਈ ਸੁਥਰਾ ਜੀ? ਆਖਿਆ ਭਾਈ ਤੁਹਾਡੇ ਜੋੜਿਆਂ ਦੇ ਸਦਕੇ ਨੇ। ਗਾਂਹ ਜਾ ਕੇ ਵੇਖਿਆ ਤੇ ਉਹਦੇ ਉਹਦਾ ਵੀ ਜੋੜਾ ਹੈ ਨਹੀਂ। ਅਖੀਰ ਗੱਲ ਸਮਝ ਆ ਗਈ ਵੀ ਇਹਨੇ ਜੋੜੇ ਵੇਚਤੇ ਨੇ ਤੇ ਲੱਡੂ ਵੰਡਤੇ ਨੇ। ਹੁਣ ਗੁਰੂ ਮਹਾਰਾਜ ਦੇ ਕੋਲ ਸ਼ਿਕਾਇਤ ਹੋ ਗਈ ਵੀ ਭਾਈ ਇਹ ਕੀ ਕੀਤਾ, ਇਹ ਕਿਉਂ ਕੀਤਾ, ਇਹ ਕੀ ਕੀਤਾ? ਹੁਣ ਭਾਈ ਸੁਥਰਾ ਜੀ ਕਹਿੰਦੇ ਨੇ ਵੀ ਗੱਲ ਇਹ ਹੈ ਕਿ ਮਹਾਰਾਜ, ਮੈਂ ਜਦੋਂ ਵੀ ਇੱਥੇ ਆਉਣਾ, ਮੈਂ ਆਮ ਵੇਖਦਾ ਵੀ ਜਿਹੜੇ ਸੰਗਤ ਵਿੱਚ ਪ੍ਰਾਣੀ ਬੈਠੇ ਹੁੰਦੇ ਨੇ ਨਾ, ਬਹੁਤਿਆਂ ਦਾ ਧਿਆਨ ਆਪਣੇ ਜੋੜਿਆਂ 'ਚ ਹੁੰਦਾ ਹੈ ਵੀ ਉਹ ਨਾ ਹੋਵੇ ਕੋਈ ਬਾਹਰੋਂ ਜੁੱਤੀ ਚੁੱਕ ਕੇ ਲੈ ਜਾਏ। ਬੈਠੇ ਤੁਹਾਡੇ ਦਰਬਾਰ ਵਿੱਚ ਹੁੰਦੇ ਨੇ, ਅੰਮ੍ਰਿਤ ਵਰਖਾ ਦਾ ਕੀਰਤਨ ਹੋ ਰਿਹਾ ਹੁੰਦਾ ਹੈ, ਧਿਆਨ ਇਹਨਾਂ ਦਾ ਜੋੜਿਆਂ 'ਚ ਹੁੰਦਾ ਹੈ। ਤੇ ਮੈਂ ਕੀ ਕੀਤਾ, ਮੈਂ ਕਿਹਾ ਇਹੋ ਜਿਹੇ ਜੋੜੇ ਤਾਂ ਵੇਚ ਕੇ ਲੱਡੂ ਹੀ ਖਾ ਲੈਣੇ ਚਾਹੀਦੇ ਨੇ, ਜਿਹੜੇ ਮਹਾਰਾਜ ਦੇ ਦਰਬਾਰ ਵਿੱਚ ਸੁਰਤ ਵੀ ਨਹੀਂ ਲੱਗਣ ਦਿੰਦੇ। ਹੁਣ ਹਾਸ ਰਸ ਵੀ ਹੋ ਗਿਆ ਤੇ ਗਿਆਨ ਵੀ ਹੋ ਗਿਆ। ਗੱਲ ਤੇ ਸਿਰਫ ਇੰਨੀ ਸੀ ਵੀ ਭਾਈ ਜੇ ਤੁਸੀਂ ਆ ਹੀ ਗਏ ਹੋ ਤੇ ਧਿਆਨ ਤੇ ਗੁਰੂ ਦੇ ਚਰਨਾਂ 'ਚ ਰੋਕ ਲਓ, ਧਿਆਨ ਤੇ ਗੁਰੂ ਦੇ ਚਰਨਾਂ ਵਿੱਚ ਰੋਕੋ। ਇਹ ਕੰਮ ਤੇ ਨਾ ਕਰੋ ਨਾ ਕਿ ਤੁਸੀਂ ਆਪਣੀ ਸੁਰਤ ਜੁੱਤੀਆਂ ਦੇ ਵਿੱਚ ਰੱਖ ਕੇ ਬੈਠ ਜਾਓ।